ਮੇਰੇ ਕੋਲ ਇਹ ਚਾਰ ਗਲਾਸ ਅਤੇ ਇੱਕ ਛੋਟਾ ਬੀਕਰ ਹੈ ਜਿਨ੍ਹਾਂ ਵਿੱਚ ਥੋੜ੍ਹਾ-ਥੋੜ੍ਹਾ ਪਾਣੀ ਹੈ। ਮੇਰੇ ਕੋਲ ਖਾਣਾ ਪਕਾਉਣ ਵਾਲਾ ਤੇਲ ਵੀ ਹੈ ਅਤੇ ਇੱਕ ਪਲੇਟ ਹੈ ਜਿਸ ਵਿੱਚ ਕੁਝ ਨਮਕ, ਖੰਡ, ਹਲਦੀ ਅਤੇ ਆਟਾ ਹੈ। ਮੈਂ ਇਹਨਾਂ ਸਾਰੇ ਪਦਾਰਥਾਂ ਦੀ ਥੋੜ੍ਹੀ-ਥੋੜ੍ਹੀ ਮਾਤਰਾ ਨੂੰ ਪਾਣੀ ਨਾਲ ਭਰੇ ਇਹਨਾਂ ਗਲਾਸਾਂ ਵਿੱਚ ਮਿਲਾਵਾਂਗਾ ਅਤੇ ਇਹਨਾਂ ਨੂੰ ਪਾਣੀ ਵਿੱਚ ਘੋਲਣ ਦੀ ਕੋਸ਼ਿਸ਼ ਕਰਾਂਗਾ। ਮੈਂ ਚਾਹੁੰਦਾ ਹਾਂ ਕਿ ਤੁਸੀਂ ਇਸ ਨੂੰ ਦੇਖੋ ਅਤੇ ਸਮਝੋ ਕਿ ਕੀ ਹੁੰਦਾ ਹੈ। ਠੀਕ ਹੈ, ਤਾਂ ਚਲੋ ਇਹ ਪ੍ਰਯੋਗ ਕਰਦੇ ਹਾਂ। ਸਭ ਤੋਂ ਪਹਿਲਾਂ ਨਮਕ ਨੂੰ ਮਿਲਾਉਂਦੇ ਹਾਂ। ਇਸ ਦੇ ਬਾਅਦ ਚੀਨੀ ਨੂੰ ਮਿਲਾਉਂਦੇ ਹਾਂ। ਫਿਰ ਇਹ ਹਲਦੀ ਹੈ, ਇਸ ਨੂੰ ਵੀ ਮਿਲਾ ਲੈਂਦੇ ਹਾਂ ਤੇ ਆਖਿਰ ਵਿੱਚ ਆਟੇ ਨੂੰ ਮਿਲਾਉਂਦੇ ਹਾਂ। ਹੁਣ ਮੈਂ ਇਹਨਾਂ ਨੂੰ ਘੋਲਣ ਦੀ ਕੋਸ਼ਿਸ਼ ਕਰਾਂਗਾ। ਆਓ ਹੁਣ ਇਹਨਾਂ ਸਾਰੇ ਗਲਾਸਾਂ ਨੂੰ ਧਿਆਨ ਨਾਲ ਦੇਖੀਏ। ਸਭ ਤੋਂ ਪਹਿਲਾਂ ਨਮਕ ਵਾਲੇ ਗਲਾਸ ਨੂੰ ਦੇਖਦੇ ਹਾਂ। ਸਾਨੂੰ ਇੱਥੇ ਕੀ ਦਿਖਾਈ ਦੇ ਰਿਹਾ ਹੈ? ਆਪਾਂ ਦੇਖ ਸਕਦੇ ਹਾਂ ਕਿ ਨਮਕ ਪਾਣੀ ਵਿੱਚ ਪੂਰੀ ਤਰ੍ਹਾਂ ਨਾਲ ਗਾਇਬ ਹੋ ਗਿਆ ਹੈ, ਹੈ ਨਾ? ਤੇ ਆਓ ਹੁਣ ਚੀਨੀ ਦੇ ਗਲਾਸ ਨੂੰ ਦੇਖੀਏ। ਇੱਥੇ ਵੀ ਅਸੀਂ ਦੇਖਦੇ ਹਾਂ ਕਿ ਜ਼ਿਆਦਾਤਰ ਚੀਨੀ ਪੂਰੀ ਤਰ੍ਹਾਂ ਨਾਲ ਗਾਇਬ ਹੋ ਗਈ ਹੈ। ਹਾਲਾਂਕਿ ਕੁਝ ਚੀਨੀ ਹਾਲੇ ਨਹੀਂ ਘੁਲੀ, ਪਰ ਜੇ ਅਸੀਂ ਇਸ ਨੂੰ ਘੋਲਦੇ ਰਹਾਂਗੇ ਤਾਂ ਇਹ ਵੀ ਪੂਰੀ ਤਰ੍ਹਾਂ ਨਾਲ ਗਾਇਬ ਹੋ ਜਾਵੇਗੀ। ਹੁਣ ਆਪਾਂ ਤੀਜੇ ਗਲਾਸ ਨੂੰ ਦੇਖਦੇ ਹਾਂ। ਇੱਥੇ ਜੇ ਅਸੀਂ ਬਰੀਕੀ ਨਾਲ ਦੇਖੀਏ ਤਾਂ ਅਸੀਂ ਦੇਖ ਸਕਦੇ ਹਾਂ ਕਿ ਹਲਦੀ ਗਲਾਸ ਦੇ ਹੇਠਾਂ ਜਾਂ ਤਲ ਤੇ ਜੰਮ ਗਈ ਹੈ। ਅਸੀਂ ਗਲਾਸ ਦੇ ਉੱਪਰੋਂ ਵੀ ਇਹ ਦੇਖ ਸਕਦੇ ਹਾਂ। ਉੱਪਰ ਦਾ ਕੁਝ ਪਾਣੀ ਸਾਫ਼ ਹੈ, ਪਰ ਅਸੀਂ ਦੇਖ ਸਕਦੇ ਹਾਂ ਕਿ ਹਲਦੀ ਗਲਾਸ ਦੇ ਤਲ ਤੇ ਜਾ ਕੇ ਜੰਮ ਰਹੀ ਹੈ। ਤੇ ਆਓ ਹੁਣ ਚੌਥੇ ਅਤੇ ਆਖਰੀ ਗਲਾਸ ਨੂੰ ਦੇਖੀਏ। ਇੱਥੇ ਵੀ ਅਸੀਂ ਆਟੇ ਨੂੰ ਗਲਾਸ ਦੇ ਹੇਠਾਂ ਜਾਂ ਤਲ ਤੇ ਜੰਮਦੇ ਹੋਏ ਦੇਖ ਸਕਦੇ ਹਾਂ। ਜੇ ਅਸੀਂ ਇਸ ਨੂੰ ਉੱਪਰ ਤੋਂ ਦੇਖੀਏ ਤਾਂ ਅਸੀਂ ਦੇਖ ਪਾਵਾਂਗੇ ਕਿ ਪਾਣੀ ਕੁਝ ਹੱਦ ਤੱਕ ਸਾਫ਼ ਹੈ ਅਤੇ ਆਟਾ ਗਲਾਸ ਦੇ ਤਲ ਤੇ ਜਮ੍ਹਾਂ ਹੋ ਰਿਹਾ ਹੈ। ਇਹ ਪੂਰੀ ਤਰ੍ਹਾਂ ਨਾਲ ਗਾਇਬ ਨਹੀਂ ਹੋਇਆ ਹੈ। ਤਾਂ ਇਸ ਪ੍ਰਯੋਗ ਨਾਲ ਇਹ ਪਤਾ ਲੱਗਾ ਕਿ ਕੁਝ ਪਦਾਰਥ ਪਾਣੀ ਵਿੱਚ ਪੂਰੀ ਤਰ੍ਹਾਂ ਨਾਲ ਗਾਇਬ ਹੋ ਜਾਂਦੇ ਨੇ, ਜਦਕਿ ਕੁਝ ਨਹੀਂ ਹੁੰਦੇ। ਜੋ ਪਦਾਰਥ ਪਾਣੀ ਵਿੱਚ ਥੋੜ੍ਹਾ ਜਿਹਾ ਮਿਲਾਉਣ ਨਾਲ ਇੱਕਦਮ ਗਾਇਬ ਹੋ ਜਾਂਦੇ ਨੇ, ਉਹਨਾਂ ਨੂੰ ਘੁਲਣਸ਼ੀਲ ਪਦਾਰਥ ਕਹਿੰਦੇ ਨੇ ਅਤੇ ਜੋ ਪੂਰੀ ਤਰ੍ਹਾਂ ਨਾਲ ਗਾਇਬ ਨਹੀਂ ਹੁੰਦੇ, ਉਹ ਅਘੁਲਣਸ਼ੀਲ ਪਦਾਰਥ ਕਹੇ ਜਾਂਦੇ ਨੇ। ਤਾਂ ਇਹ ਘੁਲਣਸ਼ੀਲ ਅਤੇ ਅਘੁਲਣਸ਼ੀਲ ਪਦਾਰਥਾਂ ਦੀਆਂ ਕੁਝ ਉਦਾਹਰਨਾਂ ਨੇ। ਅਜਿਹੇ ਹੋਰ ਵੀ ਬਹੁਤ ਸਾਰੇ ਪਦਾਰਥ ਨੇ ਅਤੇ ਇਹ ਪਦਾਰਥਾਂ ਦਾ ਵਰਗੀਕਰਨ ਕਰਨ ਦਾ ਇੱਕ ਤਰੀਕਾ ਹੈ। ਮਤਲਬ ਕਿ ਪਾਣੀ ਵਿੱਚ ਘੁਲਣਸ਼ੀਲਤਾ ਦੇ ਆਧਾਰ ਤੇ ਅਸੀਂ ਪਦਾਰਥਾਂ ਦਾ ਵਰਗੀਕਰਨ ਕਰ ਸਕਦੇ ਹਾਂ। ਕੁਝ ਪਦਾਰਥ ਜਲ ਵਿੱਚ ਘੁਲਣਸ਼ੀਲ ਹੁੰਦੇ ਨੇ ਅਤੇ ਕੁਝ ਨਹੀਂ ਹੁੰਦੇ। ਇਸੇ ਤਰ੍ਹਾਂ ਅਸੀਂ ਤਰਲ ਪਦਾਰਥਾਂ ਨੂੰ ਵੀ ਦੇਖ ਸਕਦੇ ਹਾਂ। ਤਾਂ ਆਪਾਂ ਪਹਿਲਾਂ ਠੋਸ ਪਦਾਰਥਾਂ ਨੂੰ ਘੋਲਿਆ ਤੇ ਆਓ ਹੁਣ ਤਰਲ ਪਦਾਰਥਾਂ ਨੂੰ ਘੋਲ ਕੇ ਦੇਖੀਏ। ਆਪਾਂ ਖਾਣਾ ਪਕਾਉਣ ਦੇ ਤੇਲ ਨੂੰ ਪਾਣੀ ਵਿੱਚ ਘੋਲਣ ਦੀ ਕੋਸ਼ਿਸ਼ ਕਰਦੇ ਹਾਂ, ਠੀਕ ਹੈ? ਤਾਂ ਅਸੀਂ ਇੱਥੇ ਤੇਲ ਪਾਇਆ ਹੈ ਤੇ ਆਓ ਹੁਣ ਇਸ ਨੂੰ ਘੋਲਣ ਦੀ ਕੋਸ਼ਿਸ਼ ਕਰੀਏ। ਪਰ ਇਹ ਕੀ, ਤੇਲ ਅਸਲ ਵਿੱਚ ਗਾਇਬ ਨਹੀਂ ਹੋ ਰਿਹਾ, ਇਸ ਦੀ ਬਜਾਏ ਇਹ ਬੀਕਰ ਦੇ ਉੱਪਰ ਇਕੱਠਾ ਹੋ ਰਿਹਾ ਹੈ। ਇਹ ਦੇਖੋ।
ਅਸਲ ਵਿੱਚ ਸਾਰੇ ਤੇਲ ਇਸੇ ਤਰ੍ਹਾਂ ਦਾ ਵਿਹਾਰ ਕਰਦੇ ਨੇ। ਮੈਂ ਇੱਥੇ ਖਾਣਾ ਪਕਾਉਣ ਦਾ ਤੇਲ ਲਿਆ ਹੈ, ਪਰ ਚਾਹੇ ਕੋਈ ਵੀ ਤੇਲ ਲੈ ਲਓ, ਭਾਵੇਂ ਮਿੱਟੀ ਦਾ ਤੇਲ ਹੋਵੇ, ਨਾਰੀਅਲ ਦਾ ਤੇਲ ਹੋਵੇ, ਉਹ ਪਾਣੀ ਵਿੱਚ ਨਹੀਂ ਘੁਲਦਾ। ਇਸ ਦਾ ਮਤਲਬ ਹੈ ਕਿ ਇਹ ਤਰਲ ਪਦਾਰਥ ਪਾਣੀ ਵਿੱਚ ਅਘੁਲਣਸ਼ੀਲ ਹੁੰਦੇ ਨੇ। ਇੱਥੇ ਅਸੀਂ ਕੁਝ ਠੋਸ ਪਦਾਰਥਾਂ ਦੀ ਘੁਲਣਸ਼ੀਲਤਾ ਦੇ ਬਾਰੇ ਗੱਲ ਕੀਤੀ। ਆਪਾਂ ਤਰਲ ਪਦਾਰਥਾਂ ਦੀ ਘੁਲਣਸ਼ੀਲਤਾ ਦੇ ਬਾਰੇ ਵੀ ਗੱਲ ਕੀਤੀ, ਪਰ ਅਸੀਂ ਗੈਸਾਂ ਦੀ ਘੁਲਣਸ਼ੀਲਤਾ ਦਾ ਵੀ ਪਤਾ ਲਗਾ ਸਕਦੇ ਹਾਂ। ਕੁਝ ਗੈਸਾਂ ਪਾਣੀ ਵਿੱਚ ਘੁਲਣਸ਼ੀਲ ਹੁੰਦੀਆਂ ਨੇ ਅਤੇ ਕੁਝ ਨਹੀਂ ਹੁੰਦੀਆਂ। ਜਿਵੇਂ ਕਿ ਪਾਣੀ ਵਿੱਚ ਘੁਲਣਸ਼ੀਲ ਗੈਸ ਦਾ ਇੱਕ ਉਦਾਹਰਣ ਆਕਸੀਜਨ ਹੈ। ਪਾਣੀ ਵਿੱਚ ਆਮ ਤੌਰ 'ਤੇ ਥੋੜ੍ਹੀ ਮਾਤਰਾ ਵਿੱਚ ਆਕਸੀਜਨ ਘੁਲੀ ਹੁੰਦੀ ਹੈ ਅਤੇ ਇਹ ਪਾਣੀ ਵਿੱਚ ਰਹਿਣ ਵਾਲੇ ਪੌਦਿਆਂ ਅਤੇ ਜਾਨਵਰਾਂ ਲਈ ਬਹੁਤ ਜ਼ਰੂਰੀ ਹੈ। ਤਾਂ ਇਸ ਗਤੀਵਿਧੀ ਨਾਲ ਅਸੀਂ ਦੇਖਿਆ ਕਿ ਅਸੀਂ ਪਾਣੀ ਵਿੱਚ ਘੁਲਣਸ਼ੀਲਤਾ ਦੇ ਆਧਾਰ 'ਤੇ ਕੁਝ ਪਦਾਰਥਾਂ ਦਾ ਵਰਗੀਕਰਨ ਕਰ ਸਕਦੇ ਹਾਂ, ਉਹਨਾਂ ਦੇ ਸਮੂਹ ਬਣਾ ਸਕਦੇ ਹਾਂ। ਜੋ ਪਦਾਰਥ ਪਾਣੀ ਵਿੱਚ ਮਿਲਾਉਣ 'ਤੇ ਘੁਲ ਜਾਂਦੇ ਨੇ, ਉਹ ਘੁਲਣਸ਼ੀਲ ਹੁੰਦੇ ਨੇ ਅਤੇ ਜੋ ਨਹੀਂ ਘੁਲਦੇ, ਉਹਨਾਂ ਨੂੰ ਅਘੁਲਣਸ਼ੀਲ ਪਦਾਰਥ ਕਿਹਾ ਜਾਂਦਾ ਹੈ।